ਪਵਨ, ਇਹ ਕਹਿੰਦੇ ਕਾਲੀਏ ਸਕੱਤਰੇ ਵਾਲਾ ਕੁਛ ਬੜੇ ਤਕੜੇ ਅੰਕ ਦਾ ਵਾਅਦਾ ਕਰ ਗਿਆ ਹੈ। ਅਗਲੀ ਰੇਡ ਤੇਜਵੀਰ ਧੁੰਨ ਦੀ ਤੇ ਬੋਲ ਉਸਤਾਦ ਜੀਆਂ ਦੇ।
ਲਓ ਸਾਹਮਣੇ ਤੇਜ ਕਹਿੰਦੇ ਧੁੰਨਾ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਚਾਰ ਤਿਆਰ ਨੇ। ਇੱਕ ਸਾਈਡ ਤੇ ਤਾਬੇ ਦੀ ਖੇਡ ਕਬੱਡੀ ਦਾ ਵਾਰਸ ਹੈ ਸੁਰ ਸਿੰਘ ਪਿੰਡ ਵਾਲਾ ਮੁੰਡਾ, ਔਰ ਆਹ ਸਾਹਮਣੇ ਨੌਜਵਾਨ ਹੈ ਗੁਰੂ ਦਾ ਖਾਲਸਾ ਕਹਿੰਦੇ ਪੀ ਕੇ ਰੰਗਲੇ ਪੰਜਾਬ ਦਾ ਰੰਗਲਾ ਸ਼ਰਬਤ ਕਿ ਸਿੰਘ ਮਾਰਦੇ ਠੋਕਰ ਤਖਤਾਂ ਤਾਜਾਂ ਨੂੰ, ਨਾ ਫੜ ਕਮਲੀਏ ਨੀ ਨਾ ਫੜ ਉੱਡਦਿਆਂ ਬਾਜਾਂ ਨੂੰ। ਮਸਤਗੜੀਆ ਕਾਰਜ ਸਾਡੀ ਖੇਡ ਕਬੱਡੀ ਦਾ ਕਹਿੰਦੇ ਬੰਦੇ ਮਾਰ ਜਾਫੀ ਹੈ ਮਸਤਗੜੀਆ ਕਾਰ। ਇਸ ਨਗਰ ਦੀ ਜਾਨ ਇਹਨਾਂ ਗਰਾਊਂਡਾਂ ਵਿੱਚ ਖੇਡ ਖੇਡ ਕੇ ਵੱਡਾ ਹੋਇਆ। ਖੇਡ ਮੈਦਾਨ ਦੇ ਵਿੱਚ ਕਾਲੀਏ ਸਕੱਤਰੇ ਦੀ ਧਰਤੀ ਦਾ ਜੀਤਾ ਮਹਾਵੀਰ ਹੋਣੀ। ਆਹ ਸਾਡੀ ਖੇਡ ਕਬੱਡੀ ਦੇ ਵੱਡੇ ਮੱਲ ਇਧਰਲੇ ਪਾਸੇ ਆਪਾਂ ਤੱਕਾਂਗੇ ਕਬੱਡੀ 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 ਕਬੱਡੀ। ਆਓ ਕੈਂਚੀ ਲੱਗ ਚੁੱਕੀ।
ਫਰੰਗੀ ਦਾ ਰੇਡਰ ਨੇ ਜੋੜਿਆ।
ਹਰਪਾਲ ਸਿੰਘ ਸਰਪੰਚ ਸਾਹਿਬ ਭੱਜ ਕੇ ਆਏ ਐ, ਭੱਜ ਕੇ ਬੁੱਗਿਆ ਪਿਆਰ ਲੈ ਲੈ ਜਵਾਨਾ।
ਤੇ ਕਹਿੰਦੇ ਮੰਨਾ ਚੱਠੂ ਕਬੱਡੀ ਪਾ ਰਿਹਾ ਹੈ, ਨਵਾਂ ਪਿੰਡ ਹੈ। ਆਓ ਸਾਹਮਣੇ ਮੇਰੇ ਮਿੱਤਰੋ ਮੰਨੇ ਚੱਠੂ ਦੀ ਰੇਡ ਹੈ ਤੇ ਕਹਿੰਦੇ ਰਵੀ ਸੰਧੂ ਦੇ ਨਾਲ ਗੂੜੀਆਂ ਰਿਸ਼ਤੇਦਾਰੀਆਂ। ਲਓ ਇਧਰਲੇ ਪਾਸੇ ਵੇਖਣਾ ਹੈ, ਚਾਰ ਖੜੇ ਹੈ ਤੇ ਚੌਂ ਦੇ ਵਿੱਚੋਂ ਕੌਣ? ਇਧਰਲੇ ਪਾਸੇ ਡਬਲ ਟੱਚ ਤੇ ਇਧਰ ਕਹਿੰਦੇ ਮਨਜੀਤ, ਇਹਨੂੰ ਮਾਝੇ ਦਾ ਸੁਲਤਾਨ ਕਹਿੰਦੇ ਦੁਨੀਆ। ਲਓ ਕਹਿੰਦੇ ਮੇਰੇ ਵੀਰੋ ਫਤਿਹਪੁਰੀਆ ਨਵੇਂ ਪਿੰਡਿਆ ਕਬੱਡੀ ਪਾ ਰਿਹਾ।
ਲਓ ਸਾਹਮਣੇ ਕਬੱਡੀ ਦੇ ਗਰਾਊਂਡ 'ਚ ਆਪਾਂ ਤੱਕਾਂਗੇ। ਇੱਕ ਗਲੀ ਤੇ ਮਹਿਦੀਪੁਰੀ ਹੈ, ਨਾਲ ਕਹਿੰਦੇ ਢੋਲਣ ਦਾ ਸਰਪੰਚਾਂ ਦਾ ਪੁੱਤਰ ਹੈ। ਇੱਕ ਗਲੀ ਤੇ ਤਾਬੇ ਦੀ ਖੇਡ ਕਬੱਡੀ ਦਾ ਵਾਰਸ ਸੁਰ ਸਿੰਘ ਹੈ। ਪਰ ਟੱਕਰ ਬੱਲੇ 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 ਬੱਲੇ, ਵਾਹ ਉਹ ਸੋਹਣਿਆ। ਪੰਚਾਇਤ ਦਾ ਵੱਡਾ ਅਫੀਸਰ ਹੈ। ਆਓ ਖੇਡ ਕਬੱਡੀ ਦੇ ਵਿੱਚ ਵੀ ਨੌਜਵਾਨ ਦੀ ਤੂਤੀ ਬੋਲਦੀ ਹੈ। ਆਓ ਸਾਹਮਣੇ ਆਪਾਂ ਤੱਕਾਂਗੇ ਕਾਕਾ ਨੌਜਵਾਨ ਮਾੜੀ ਮੇਘੇ ਦੀ ਧਰਤੀ ਦਾ। ਕਾਰਜਾ ਹੈ ਇਰਾਦਾ, ਕਾਰਜਾ ਹੈ ਇਰਾਦਾ, ਕਾਰਜਾ ਹੈ ਇਰਾਦਾ ਵਾਲੇ ਇਧਰਲੇ ਪਾਸੇ। ਹੇ ਬੱਲੇ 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 ਬੱਲੇ, ਇੱਥੇ ਰੱਖ, ਇੱਥੇ ਰੱਖ ਕਾਕਾ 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 ਤੇ ਗਿੰਦੇ।
ਇਹ ਹਰਮਨ ਪੀਤਾ ਹੈ, ਇਹ ਮਸਤਗੜੀਆ ਹੈ। ਪਿਛਲੇ ਦਿਨੀ ਮੇਰੇ ਮਿੱਤਰੋ ਐਨ ਆਰ ਆਈ ਭਰਾਵਾਂ ਨੇ ਇਕਹੱਤਰ ਹਜ਼ਾਰ ਨਾਲ ਮਾਨ ਸਨਮਾਨ ਬਖਸ਼ਿਆ। ਕਹਿੰਦੇ ਰਾਜੋ ਕੇ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ, ਸ਼੍ਰੀਮਾਨ ਸੰਤ ਬਾਬਾ ਮੰਗਲਦਾਸ ਜੀ ਮਹਾਂਪੁਰਸ਼ ਰਾਜੋ ਕੇ ਵਾਲਿਆਂ ਦਾ ਪਿੰਡ ਹੈ। ਲਓ ਕਹਿੰਦੇ ਗੋਰੇ ਗੜੇ ਦੀ ਕਬੱਡੀ ਪੈ ਰਹੀ ਹੈ, ਦੁਨੀਆ ਦੇ ਉੱਪਰ ਚੜ੍ਹਾਈ ਹੈ ਕਹਿੰਦੇ ਰਾਜੋ ਕੇ ਪਿੰਡ ਦੀ। ਲਓ ਸਾਹਮਣੇ ਮੇਰੇ ਮਿੱਤਰੋ ਗੋਰਾ ਕਬੱਡੀ ਪਾ ਰਿਹਾ ਹੈ, ਵੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ ਇਧਰ
ਲਓ ਸੱਤਾ ਕਹਿੰਦੇ ਗਲਾਲੀਪੁਰ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਹੈ। ਇੱਕ ਘੁੱਕ ਪਹਿਲਵਾਨ ਦਾ ਪੋਤਾ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੈ। ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਟੱਕਰ ਵੱਡੀ ਹੈ, ਟੱਕਰ ਵੱਡੀ ਹੈ, ਟੱਕਰ ਵੱਡੀ ਹੈ। ਆਓ ਸਾਹਮਣੇ ਵਿਰਾਸਤ ਦੇ ਵਿੱਚ ਮਿਲੀ ਹੋਈ ਕਬੱਡੀ, ਟੱਕਰਾਂ ਵੱਡੀਆਂ ਖੇਡ ਮੈਦਾਨ ਦੇ ਵਿੱਚ।
ਫੜਿਆ ਹੋਇਆ ਗੁੱਟ, ਚੂੜੀਆਂ ਚੜਾਉਂਦਾ ਬੇਈਮਾਨ ਹੋ ਗਿਆ ਮੇਰਾ ਮੇਰਾ ਗੁੱਟ ਨਾ ਛੱਡੇ ਵੰਜਾਰਾ।
ਕਹਿੰਦੇ ਫਸ ਗਈ ਜਾਨ ਸ਼ਿਕੰਜੇ ਅੰਦਰ, ਜਿਉ ਬਦਲੇ ਵਿੱਚ ਕੰਨਾ, ਹੁਣ ਰੋਹ ਨੂੰ ਕਹਿ ਰਹੇ ਮੁਹੰਮਦ, ਤਾਂ ਮੈਂ ਤੈਨੂੰ ਮੰਨਾਂ, ਤਾਂ ਮੈਂ ਤੈਨੂੰ ਮੰਨਾਂ।
ਇਹ ਕਹਿੰਦੇ ਪਵਨ ਜਫਾ ਲਾ ਗਿਆ ਮੇਰੇ ਮਿੱਤਰੋ। ਲਓ ਇਧਰਲੇ ਪਾਸੇ,
ਲਓ ਦੇਖਦੇ ਆ ਜੀ, ਕੁੰਡੀਆਂ ਦੇ ਸਿੰਘ ਫਸਣ ਵਾਲੇ ਨੇ। ਸਰਦਾਰ ਸਾਹਿਬ ਰੇਡ ਤੇ ਲੱਗੇ ਨੇ ਡੱਬੇ ਦੇ ਉੱਤੇ, ਦੇਖਦੇ ਆ। ਉਹ ਫਸ ਗਈ ਜਾਨ ਸ਼ਿਕੰਜੇ ਅੰਦਰ, ਫਸ ਗਈ, ਫਸ ਗਈ, ਲੈ ਗਿਆ ਭਾਊ ਸਰਦਾਰ ਨੰਬਰ।
ਪਰ ਇਹ ਕਹਿੰਦੇ ਬੜਾ ਮਹਾਨ। ਲਓ ਇਧਰਲੇ ਪਾਸੇ ਕਹਿੰਦੇ ਦੁੱਲਾ ਗੱਗੋ ਬੂਹੇ ਵਾਲਾ ਕਬੱਡੀ ਪਾ ਰਿਹਾ ਹੈ। ਇੱਕ ਦੁੱਲਾ ਕਹਿੰਦੇ ਬੱਗੇ ਪਿੰਡ ਵਾਲਾ, ਇੱਕ ਮੇਰੇ ਮਿੱਤਰੋ ਸ਼ਹੀਦਾਂ ਵਾਲਾ, ਇੱਕ ਕਹਿੰਦੇ ਸੁਰਖਪੁਰੀਆ ਤੇ ਇੱਕ ਆਹ ਦੁੱਲਾ ਹੈ। ਲਓ ਇਧਰਲੇ ਪਾਸੇ ਕਹਿੰਦੇ ਗੱਗੋ ਬੂਹੇ ਵਾਲਾ ਕਬੱਡੀ ਪਾ ਰਿਹਾ ਹੈ। ਨਵੀਂ ਸਭਰਾ ਵਾਲਿਆ ਹੈ ਰਾਦਾ, ਪਰ ਇਹ ਕਹਿੰਦੇ ਪਵਨ ਹੈ, ਇਹ ਕਾਲੀਏ ਸਕੱਤਰੇ ਵਾਲਾ ਮੇਰੇ ਮਿੱਤਰੋ ਕਹਿੰਦੇ ਇੱਕ ਤਗੜੇ ਅੰਕ ਦਾ ਵਾਧਾ ਕਰ ਗਿਆ। ਇਧਰ ਕਹਿੰਦੇ ਗੁਰੂ ਦਾ ਖਾਲਸਾ ਕਬੱਡੀ ਪਾ ਰਿਹਾ ਹੈ। ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦੀ ਕਹਿੰਦੇ ਸਿੱਖੀ ਸਾਂਭੀ ਹੋਈ ਹੈ। ਨਬੀ ਦਰਾਜਕਿਆਂ ਵਾਲਿਆ ਹੈ ਰਾਦਾ, ਜਾਂ ਕਹਿੰਦੇ ਮਸਤਗੜੀਏ ਨੂੰ, ਜਾਂ ਕਹਿੰਦੇ ਸਬਰਾਵਾਂ ਦੇ ਹੈਪੀ ਨੂੰ, ਤੇ ਨਾਲ ਕਹਿੰਦੇ ਨਵੀਂ ਜੀ ਉਮਰ ਦਾ ਮੁੰਡਾ, ਪਰ ਆ ਕਹਿੰਦੇ ਮਸਤਗੜੀਆ ਇਹ ਕਾਰਜ ਹੈ ਐਨ ਮੇਰੇ ਮਿੱਤਰੋ ਬੁਲਟ ਦੇ ਨਾਲ ਸਨਮਾਨਿਆ ਹੋਇਆ ਹੈ। ਲਓ ਸਾਹਮਣੇ ਲੱਗਦਾ ਹੋਇਆ ਜ਼ੋਰ, ਮੁਕਾਬਲਾ ਸਖਤ ਹੈ ਐਨ ਡੀ ਦੇ ਦਰਮਿਆਨ ਨੰਬਰ। ਲਓ ਇਧਰਲੇ ਪਾਸੇ ਜੀਤਾ ਕਹਿੰਦੇ ਕਬੱਡੀ ਪਾ ਰਿਹਾ ਹੈ। ਕਾਲੀਏ ਸਕੱਤਰੇ ਪਿੰਡ ਦੀ ਧਰਤੀ ਹੈ। ਐਨ ਮੇਰੇ ਮਿੱਤਰੋ ਸਵਾਦ ਵੱਜਿਆ ਪਿਆ ਹੈ। ਇਹ ਵੀ ਕਲਸਾ ਵਾਲਿਆ ਹੋ ਸਾਹਮਣੇ ਕਰ ਦੋ ਹੱਥ ਨੌਜਵਾਨ। ਇਹ ਕਹਿੰਦੇ ਗੁਰਵੀਰ ਕਲਸ ਕੋਸ਼ਿਸ਼ ਕਰਦਾ, ਇਹ ਕਾਲੀਆਂ ਨਾਲ ਪੀਤਾ ਸਾਡਾ ਵੀਰ ਹੈ। ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਵੱਡੇ ਧੰਨਵਾਦ। ਲਓ ਸਾਹਮਣੇ ਮੇਰੇ ਮਿੱਤਰੋ ਮੰਨਾ ਚੱਠੂ ਰੇਡ ਪਾ ਰਿਹਾ ਹੈ। ਰੇਡਾਂ ਪੈਂਦੀਆਂ ਜੱਫੇ ਲੱਗਦੇ ਐ। ਐਨ ਮੇਰੇ ਮਿੱਤਰੋ ਕਾਲੀਏ ਪਿੰਡ ਦੀ ਧਰਤੀ ਹੈ। ਇਧਰ ਕਹਿੰਦੇ ਦਰਾਜ ਕੇ ਪਿੰਡ ਵਾਲਾ ਕੋਸ਼ਿਸ਼ ਕਰਦਾ ਵੀਰ ਜੀ।
ਲਓ ਜੀ, ਬਹੁਤ ਸੋਹਣੀ ਰੇਡ ਅਗਲੇ ਬੰਨੇ ਪਾਉਣ ਜਾ ਰਹੇ ਨੇ। ਬੇਸ਼ੱਕ ਆਪਾਂ ਕਬੱਡੀ ਦੇ ਵਿੱਚ ਨਵੇਂ ਪਲੇਅਰਾਂ ਦੇ ਨਾਮ ਨਹੀਂ ਪਤਾ, ਪਰ ਫਿਰ ਵੀ ਵੇਖਣ ਲਈ ਦਰਸ਼ਕ ਹੈ ਰੇਡਰ।
ਅਗਲੀ ਰੇਡ ਤੇ ਬੋਲ ਸਾਡੇ।
ਲਓ ਜੀ, ਦੇਖਦੇ ਆ ਅਗਲੀ ਰੇਡ ਪਈ ਹੋਈ ਆ ਅੱਗੇ ਖਿਡਾਰੀਆਂ ਦੇ ਉੱਤੇ ਮੈਦਾਨ ਦੇ ਵਿੱਚ। ਅਗਲੇ ਬੰਨੇ ਪਲੇਅਰ ਡੱਕਣ ਲਈ ਖੜਾ ਆ। ਬੇਸ਼ੱਕ ਕਬੱਡੀ ਦੇ ਵਿੱਚ ਨਵੇਂ ਆ, ਪਰ ਫੇਰ ਪਲੇਅਰ ਸਭ ਪੁਰਾਣੇ ਆ। ਸੋ ਵੇਖਦੇ ਆ ਜੀ, ਲੱਗਾ ਹੋਇਆ ਜੱਫਾ। ਕਹਿੰਦੇ ਫਸ ਗਈ ਜਾਨ ਸ਼ਿਕੰਜੇ ਅੰਦਰ, ਗਿਆ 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 ਗਿਆ। ਰੇਡਰ ਪੂਰਾ ਜ਼ੋਰ ਲਾ ਕੇ ਜਾਫੀ ਨੂੰ ਵੀ ਧੱਕਿਆ। ਇਸੇ ਰੇਡ ਉੱਤੇ ਪੂਰਾ ਜ਼ੋਰ ਦੋਵਾਂ ਲਾਇਆ ਹੈ। ਦੇਖਦੇ ਆ ਪੁਆਇੰਟ ਇਹ। ਰੱਬ ਨੇ ਜੋ ਚਾਹਿਆ ਉਹੀ ਇੱਥੇ ਹੋਣਾ ਹੈ ਸੰਧੂ, ਉਹੀ ਇੱਥੇ ਹੋਣਾ ਹੈ ਜੋ ਉਹਨੇ ਚਾਹਣਾ ਹੈ। ਸਭ ਕੁਝ ਚੱਲਣਾ ਹੈ, ਖੁੱਲਾ ਹੈ ਅਖਾੜਾ ਹੈ। ਇਹ ਬੜਾ ਜ਼ੋਰ ਵਿੱਚ ਤੇ ਉਹ ਬੜਾ ਮਾੜਾ ਹੈ। ਚਲੋ ਦੇਖਦੇ ਆ ਕੀ ਬਣਦਾ ਹੈ ਜੀ।
ਨੰਬਰ ਜਿਹੜਾ ਉਹ ਰੇਡ ਮਾਝੇ ਦਾ ਸੁਲਤਾਨ ਨਵੇਂ ਪਿੰਡਿਆ ਮਨਜੀਤ ਰੇਡ ਪਾ ਰਿਹਾ ਹੈ। ਪ੍ਰੀਤ ਦੇ ਨਾਲ ਕਹਿੰਦੇ ਭਰਾਵਾਂ ਵਾਲਾ ਪਿਆਰ ਹੈ ਮੇਰੇ ਮਿੱਤਰੋ। ਲਓ ਸਾਹਮਣੇ ਵੇਖਣਾ ਹੈ, ਇੱਕ ਕੰਨੀ ਦੇ ਕਹਿੰਦੇ ਸੀਚੇ ਵਾਲੀਆ ਗੁਰਵਿੰਦਰ ਲੱਗਿਆ ਹੋਇਆ ਹੈ ਤੇ ਦੂਜੀ ਕੰਨੀ ਦੇ ਕਹਿੰਦੇ ਢੋਲਣ ਪਿੰਡ ਦਾ ਮੰਨਾ ਮੇਰੇ ਮਿੱਤਰੋ। ਵੇਖਾਂਗੇ ਕੌਣ ਇਧਰਲੇ ਪਾਸੇ ਕਹਿੰਦੇ ਮੰਨਾ ਢੋਲਣ ਵਾਲਾ, ਇਹ ਕਹਿੰਦੇ ਕੈਨੇਡਾ ਦੀ ਧਰਤੀ ਦੇ।
ਕਰਦਾ ਮੇਰੇ ਪੰਜਾਬੀ ਵੀਰੋ। ਸੱਤਾ ਸੱਤਾ ਇਹ ਸਬਾਈਪੁਰ ਦਾ ਏਰੀਆ, ਗਲਾਲੀਪੁਰ ਪਿੰਡ ਹੈ ਸਨੌਜਣ ਦਾ। ਘੁੱਕ ਪਹਿਲਵਾਨ ਆਪ ਬਹੁਤ ਤਕੜਾ ਖੇਡਿਆ ਮੇਰੇ ਪੰਜਾਬੀ ਵੀਰੋ। ਗੱਲ ਬੰਤਾ ਸਿੰਘ ਜੀ ਮਲਟੋਹੇ ਵਾਲੇ ਪਹਿਲਵਾਨ ਦੀ ਹੋਈ ਹੈ ਤੇ ਘੁੱਕ ਪਹਿਲਵਾਨ ਉਸ ਜੋੜੀਦਾਰ ਦੇ ਨਾਲ ਘੁਲਦਾ ਰਿਹਾ, ਪਰ ਇਹ ਟੱਕਰਾਂ ਬਹੁਤ ਵੱਡੀਆਂ। ਆਹ ਸਾਹਮਣੇ ਇਧਰਲੇ ਪਾਸੇ ਰਾਜੋ ਕੇ ਪਿੰਡ ਦਾ ਕਹਿੰਦੇ ਗੋਰਾ ਗੜਾ ਵੀ ਆ ਗਿਆ। ਗਲ ਦੇ ਵਿੱਚ ਪਾਈ ਹੋਈ ਕਾਲੇ ਰੰਗ ਦੀ ਗਾਨੀ ਕਿ ਘੋੜੀਆ ਅਮਰਜੀਤ ਵੇਂਹਦਾ ਰਿਹਾ ਦੂਰ ਤੋਂ, ਕਾਲੀ ਗਾਨੀ ਜਦੋਂ ਤੱਕ ਖਰੀਦੀ ਸੰਗਰੂਰ ਤੋਂ। ਆਹ ਸਾਹਮਣੇ ਹਰਪਾਲ ਨਾਲ ਟੱਕਰ ਹੈ ਤੇ ਗੋਰਾ ਗੜਾ ਕਹਿੰਦੇ ਉਂਗਲ ਖੜੀ ਕਰ ਗਿਆ ਕਿ ਮੈਂ ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਆਹ ਸਾਹਮਣੇ ਇਧਰਲੇ ਪਾਸੇ ਟੱਕਰਾਂ ਵੱਡੀਆਂ ਤੇ ਮਹਿਮੂਦਪੁਰੀਆ ਪੈਂਦੀ ਕਬੱਡੀ ਤੇ ਕਰ ਗੱਲ ਸੋਹਣਿਆ ਮੁੰਡੇ ਦੀ।
ਲਓ ਸਾਹਮਣੇ ਕਹਿੰਦੇ ਦੁੱਲਾ ਰੇਡ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਦੁੱਲੇ ਦੀ ਕਹਿੰਦੇ ਕਬੱਡੀ ਪਈ ਹੋਈ ਹੈ। ਇੱਕ ਕੰਨੀ ਦੇ ਕਹਿੰਦੇ ਸਵਰਾਂ ਵਾਲਾ ਹੈਪੀ ਲੱਗਿਆ ਹੋਇਆ ਹੈ। ਐਨ ਮੇਰੇ ਮਿੱਤਰੋ ਗੱਲਾਂ ਵੱਡੀਆਂ, ਪਰ ਆਹ ਕਹਿੰਦੇ ਕਾਰਜ ਹੈ। ਇਹ ਕਹਿੰਦੇ ਬਾਬੇ ਬਲਦੇਵ ਭਲਵਾਨ ਦਾ ਪੁੱਤਰ ਖੇਡ ਮੈਦਾਨ ਵਿੱਚ ਬੱਲੇ ਬੱਲੇ ਕਰਾਉਂਦਾ। ਲਓ ਲੱਗਦਾ ਹੋਇਆ ਜ਼ੋਰ ਤੇ ਨੰਬਰ ਜਿਹੜਾ ਕਹਿੰਦੇ ਕਾਰਜ ਨੇ ਜੋੜ ਦਿੱਤਾ ਹੈ। ਬੜਾ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਲਓ ਅਗਲੀ ਰੇਡ ਪਾਉਣ ਦੇ ਲਈ ਇਹ ਕਹਿੰਦੇ ਕਾਲੀਏ ਪਿੰਡ ਵਾਲਾ, ਇਸੇ ਨਗਰ ਦੀ ਕਹਿੰਦੇ ਜਿੰਦ ਜਾਨ ਹੈ। ਲਓ ਸਾਹਮਣੇ ਕਹਿੰਦੇ ਜੀਤਾ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਜੀਤੇ ਦੀ ਕਹਿੰਦੇ ਕਬੱਡੀ ਪਈ ਹੋਈ ਹੈ। ਆਓ ਸਾਹਮਣੇ ਮੇਰੇ ਮਿੱਤਰੋ ਰੇਡਾਂ ਪੈਂਦੀਆਂ, ਜੱਫੇ ਲੱਗਦੇ ਐ, ਸਵਾਦ ਵੱਜਾ ਪਿਆ। ਕਾਲੀਏ ਪਿੰਡ ਦੀ ਧਰਤੀ ਹੈ। ਵੇਖਾਂਗੇ ਸਾਹਮਣੇ ਕੌਣ, ਇਹ ਕਹਿੰਦੇ ਗੁਰਵਿੰਦਰ ਹੈ, ਨੌਜਵਾਨ ਸੀਚੇ ਵਾਲੀ ਹੈ। ਨੰਬਰ ਜਿਹੜਾ ਉਹ ਜਾਫੀਆਂ ਦੇ ਖਾਤੇ ਵਿੱਚ ਜੁੜ ਗਿਆ।
ਹਾਂਜੀ, ਮੇਰਾ ਸਾਡੇ ਵੀਰ ਕਹਿੰਦੇ ਵੀ ਜਿਹੜੇ ਜਿਨ੍ਹਾਂ ਭਰਾਵਾਂ ਦੀ ਡਿਊਟੀ ਨਹੀਂ ਵਿੱਚ ਆਪਾਂ ਕਿਰਪਾ ਕਰਕੇ ਨਾ ਖੜੀਏ, ਜਿਹੜੇ ਪਲੇਅਰ ਵੀ ਆ ਉਹ ਡੀ ਦੇ ਵਿੱਚ ਚਲੇ ਜਾਣ, ਕਿਉਂਕਿ ਦਿਸਦਾ ਕੁਛ ਨਹੀਂ ਬਾਹਰੋਂ ਪਲੇਅਰਾਂ ਨੂੰ, ਦਰਸ਼ਕਾਂ ਨੂੰ ਕੋਈ ਦਿਖਦਾ ਨਹੀਂ, ਕਿਉਂਕਿ ਆਹ ਮੇਲਾ ਆਪਾਂ ਤਾਂ ਕਰਾਉਣੇ ਵੀ ਰੱਬ ਰੂਪੀ ਦਰਸ਼ਕਾਂ ਨੂੰ ਦਿਸੇ। ਉਧਰ ਭੁੱਲਰ ਫੈਮਿਲੀ, ਨਸੀਬ ਸਿੰਘ ਜੀ ਭੁੱਲਰ ਸਾਹਿਬ ਤੇ ਸਰਦਾਰ ਫਤਿਹ ਸਿੰਘ ਜੀ ਭੁੱਲਰ ਸਾਹਿਬ, ਸਰਦਾਰ ਗੁਰਜੀਤ ਸਿੰਘ ਜੀ ਭੁੱਲਰ ਸਾਹਿਬ ਤੇ ਸਰਦਾਰ ਰਣਜੀਤ ਸਿੰਘ ਜੀ ਭੁੱਲਰ ਸਾਹਿਬ, ਬਹੁਤ ਵੱਡਾ ਮਾਣ ਪਿਆਰੇ ਨਾਲ ਬੋਲਾਂ ਦੇ ਲਈ ਹੈ। ਤੇ ਕਹਿੰਦੇ ਆ ਵੀ ਕਾਲੀ ਸਕੱਤਰੇ ਦੇ ਜਿੰਨੇ ਵੀ ਮੁੰਡੇ ਕੌਡੀਆਂ ਪਾਉਂਦੇ ਆ, ਉਹਨਾਂ ਦੀਆਂ ਤਿੰਨ ਤਿੰਨ ਕਬੱਡੀਆਂ ਇੱਕ ਇੱਕ ਹਜ਼ਾਰ ਦੀਆਂ। ਲੈ ਵੀ ਜਿੱਤੇ ਤੇਰੀਆਂ ਤਿੰਨ ਕਬੱਡੀਆਂ ਇੱਕ ਹਜ਼ਾਰ ਦੀਆਂ ਨੌਜਵਾਨਾਂ, ਤੇ ਹੋਰ ਮੁੰਡਾ ਜੇ ਇਸ ਪਿੰਡ ਦਾ ਉਹਦੇ ਆਪਾਂ ਤਿੰਨ ਜੱਫੇ ਕਰ ਦੇਵਾਂਗੇ ਜੇ ਕੋਈ ਹੋਰ ਮੁੰਡਾ ਇਸ ਪਿੰਡ ਦਾ ਆਇਆ। ਭੁੱਲਰ ਫੈਮਿਲੀ ਨੇ ਕਹਿੰਦੇ ਮੈਚ ਦੇ ਵਿੱਚ ਆਹ ਧੰਨ ਧੰਨ ਕਰਵਾ ਦਿੱਤੀ ਹੈ। ਦਵਿੰਦਰ ਦੇ ਨਾਲ ਉਹਦਾ ਪਿਆਰ ਹੈ। ਲੈ ਵੀ ਦਵਿੰਦਰ, ਵਿੱਚ ਵਿੱਚ ਤੂੰ ਵੀ ਬੋਲਾਂ ਦੀ ਸਾਂਝ ਪਾ। ਇੱਕ ਵਾਰੀ ਮੈਚ ਥੋੜਾ ਬਣਾ ਕੇ ਰੱਖ, ਬੋਲਿਆ ਥੋੜਾ ਕਰ ਜੁਰਤ ਦੇ ਨਾਲ।
ਬੋਲਾਂ ਦੇ ਵਿੱਚ ਜੁਰਤ ਤਾਂ ਸਾਡੇ ਸੰਦੀਪ ਸਿੱਧੂ ਨੇ ਭਰੀ ਹੋਈ ਆ, ਜਿਹਨੂੰ ਆਪਾਂ ਪਿਆਰ ਨਾਲ ਦੀਪ ਸਿੱਧੂ ਕਹਿੰਦੇ ਆ। ਇਸ ਫੀਲਡ ਦੇ ਵਿੱਚ ਨਵੇਂ ਆ ਜੀ, ਨੰਬਰ ਇਸ ਮੇਲੇ ਦੇ ਵਿੱਚ ਆਪਾਂ ਆਏ ਹੋਏ ਆ। ਕੱਲ ਫੇਰ ਇਸ ਜਗ੍ਹਾ ਦੇ ਉੱਤੇ ਇੱਕ ਬਹੁਤ ਹੀ ਲੱਖਾ ਜਿਹਾ ਮੈਚ ਏ। ਲਓ ਜੀ ਸੁਰ ਸਿੰਘ ਦਾ ਅਗਲੇ ਬੰਨੇ ਦੇਖਦੇ ਆ ਮੈਚ ਦਾ ਹਾਲ ਸੁਣਾਉਣ ਜਾ ਰਹੇ ਨੇ।
ਲਓ ਕਾਕਾ ਕਹਿੰਦੇ ਮਾੜੀ ਮਹਿੰਗੇ ਪਿੰਡ ਵਾਲਾ ਕਬੱਡੀ ਪਾ ਰਿਹਾ। ਕਾਕੇ ਦੀ ਕਹਿੰਦੇ ਕਬੱਡੀ ਪਈ ਹੋਈ ਹੈ। ਉਧਰ ਕਹਿੰਦੇ ਢਿੱਲੋਂ ਢੋਲਣ ਸਾਹਿਬ ਨਾਲ ਕਹਿੰਦੇ ਤਰਸੇਮ ਵਪਾਰੀ ਰਾਜੋਕੇ, ਬਾਬਾ ਚਾਨਣ ਸਿੰਘ ਜੀ ਰਾਜੋਕੇ, ਬਹੁਤ ਬਹੁਤ ਧੰਨਵਾਦ ਹੈ। ਇਧਰ ਕਹਿੰਦੇ ਕਾਰਜ ਬੱਲੇ ਬੱਲੇ ਕਰਵਾ ਗਿਆ, ਬੜਾ ਤਕੜਾ ਜਿਹਾ ਨਵੇਂ ਪਿੰਡੀਆ ਖੇਡ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਵੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ, ਨਵੀਂ ਭੈਦੀਪੁਰੀਆ ਹੈ ਰਦਾ ਜਾਂ ਕਹਿੰਦੇ ਕਲਸਾ ਵਾਲੇ ਨੂੰ। ਆਓ ਸਾਹਮਣੇ ਕਹਿੰਦੇ ਮਨਜੀਤ ਦੀ ਕਬੱਡੀ ਪਾਈ ਹੋਈ ਹੈ। ਐਨ ਮੇਰੇ ਮਿੱਤਰੋ, ਲਓ ਸਾਹਮਣੇ ਵੇਖਣਾ ਕੌਣ ਬੱਲੇ ਬੱਲੇ ਕਰਾਵੇਗਾ। ਇਧਰਲੇ ਪਾਸੇ ਮੇਰੇ ਮਿੱਤਰੋ ਸਵਾਦ ਵੱਜਾ ਪਿਆ। ਲਓ ਲੱਗਦਾ ਹੋਇਆ ਜੋਰ, ਆਓ ਬੱਲੇ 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 ਬੱਲੇ, ਸਵਾਦ ਵੱਖਰਾ ਹੈ। ਨੰਬਰ ਰੇਡਰ ਦੇ ਖਾਤੇ ਜੁੜ ਗਿਆ। ਲਓ ਸਾਹਮਣੇ ਕਹਿੰਦੇ ਉੱਪਰ ਪਿੰਡ ਹੈ ਤੇ ਘੁੱਕ ਭਲਵਾਨ ਦਾ ਪੁੱਤ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ, ਪਰ ਮੈਨੂੰ ਲੱਗਦਾ ਕਾਰਜ ਅੱਜ ਬੁਰੀ ਤੇ ਆਇਆ ਹੋਇਆ ਹੈ, ਕਾਰਜ ਅੱਜ ਬੁਰੀ ਤੇ ਆਇਆ ਹੋਇਆ ਹੈ। ਨੰਬਰ ਕਿੰਨੀ ਤੇ ਬੋਲ ਸਾਡੇ ਵੀਰ ਜੀਆਂ ਦੇ।
ਗੱਲ ਕਹਾਂ ਸੱਚੀ ਨਾ ਕੋਈ ਕਰਦਾ ਘਮੰਡ ਜੀ, ਪੁੱਤ ਰੱਖੇ ਪੰਜਾਬੀ ਮਾਵਾਂ ਨੇ ਚੰਡ ਚੰਡ ਜੀ। ਖੇਡਦੇ ਕਬੱਡੀ ਜੱਫੇ ਲਾਉਂਦੇ ਰੇਡਾਂ ਪਾਉਂਦੇ ਨੇ, ਇਸ ਲਈ ਪੰਜਾਬ ਦੇ ਚੋਬਰ ਕਹਾਉਂਦੇ ਨੇ। ਹਰਜੀਤ ਬਰਾੜ ਬਾਜਾ ਖਾਨਾ ਬੜਾ ਰੇਡਰ ਮਸ਼ਹੂਰ ਸੀ, ਸੁਖਮਨ ਚੋਲਾ ਦਾ ਨਾਮ ਮੈਂ ਲੈਣਾ ਏ ਜ਼ਰੂਰ ਜੀ।
ਇੱਕ ਮਿੰਟ ਦੋਲੇ, ਇੱਕ ਮਿੰਟ ਕਬੱਡੀ ਨਾ ਪਾਈ। ਮੈਂ ਤੁਹਾਨੂੰ ਬੁਰਾ ਤੇ ਜ਼ਰੂਰ ਲੱਗੂਗਾ, ਮੇਲਾ ਤੁਹਾਡਾ ਹੀ ਯਾਰ, ਅਸੀਂ ਤੇ ਘੜੀ ਦੀ ਘੜੀ ਬੋਲ ਕੇ ਚਲੇ ਜਾਣਾ।
ਲੋ ਰੇਡ ਪਾਉਂਦੇ ਹੋਏ ਜੀ, ਲਓ ਇੱਕ ਸ਼ੇਰ ਅਰਜ਼ ਹੈ
ਲਾਈਵ ਵਾਲੇ ਭਰਾ ਨੂੰ ਬੇਨਤੀ, ਆਪਾਂ ਵੀ ਤੁਰ ਫਿਰ ਕੇ ਜਿਹੜੇ ਵੀਰ ਦੀ ਡਿਊਟੀ ਨਹੀਂ, ਰੇਡਰ ਤੇ ਜਾਫੀ ਬਾਹਰੋਂ ਆਉਣਗੇ, ਪਿੱਛੋਂ ਸਾਈਡ ਤੋਂ ਕਬੱਡੀਆਂ ਪਾਉ, ਕਿਉਂਕਿ ਧੰਨ ਧੰਨ ਭਾਈ ਮੇਘ ਸਿੰਘ ਜੀ ਸ਼ਹੀਦ ਇੱਕ ਉਹ ਸ਼ਖਸੀਅਤ ਹੈ ਇਸ ਗੁਰੂ ਘਰ ਦੇ ਵਿੱਚੋਂ ਜੋ ਵੀ ਮੰਗੀਏ ਮਿਲਦਾ ਹੈ। ਆਪਾਂ ਉਹਨਾਂ ਦੇ ਮੇਲਿਆਂ ਦੀ ਸ਼ਾਨ ਵਧਾਉਣੀ ਹੈ, ਆਪਾਂ ਉਹਨਾਂ ਦੇ ਮੇਲੇ ਦੇ ਬੱਬੂ ਕਾਲੀ ਸਕੱਤਰੇ ਦੀ ਧਰਤੀ ਦਾ ਇਹਦਾ ਤੇ ਖੂਨ ਚ ਕਬੱਡੀ ਰਚੀ ਆ, ਪੰਜਾਬੀਆਂ ਦੇ ਖੂਨ ਚ ਕਬੱਡੀ। ਸੁਰ ਸਿੰਘੀਆ ਪੈਂਦੀ ਕਬੱਡੀ ਤੇ ਕਰ ਗੱਲ ਸੋਹਣਿਆ।
ਲਵ ਗੱਗੋਬੂ ਆਇਆ ਹੋਇਆ ਜੀ ਕਬੱਡੀ ਪਾਉਣ ਲਈ, ਦੇਖਦੇ ਆ ਇਸ ਉੱਤੇ ਕੀ ਬਣਦਾ ਆ। ਸੁਰ ਸਿੰਘ ਦੀ ਟੀਮ ਔਰ ਕਾਲੀਆ ਸਕੱਤਰਾ ਦੀ ਟੀਮ ਦਾ ਮੈਚ ਆਪਸ ਵਿੱਚ ਫਸਿਆ ਹੋਇਆ ਹੈ। ਸਰਦਾਰ ਨੇ ਸਰਦਾਰ ਦੇ ਨਾਲ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ।
ਦਾ ਮਹਾਨ ਕਬੱਡੀ ਖਿਡਾਰੀ ਖੇਡ ਮੈਦਾਨ ਦੇ ਵਿੱਚ ਜਿੱਤੇ ਨੌਜਵਾਨਾਂ ਜੱਫੇ ਆਹ ਸੂਰਮਿਆਂ ਨੂੰ ਪੈਂਦੇ ਐ, ਕਬੱਡੀਆਂ ਸੂਰਮੇ ਮੋੜਦੇ ਐ।
ਹੁਣ ਜੱਫਾ ਨਹੀਂ ਖਾਣਾ ਨੌਜਵਾਨਾਂ ਆਪਾਂ, ਹੁਣ ਜੱਫਾ ਨਹੀਂ ਖਾਣਾ, ਹੁਣ ਜੱਫਾ ਨਹੀਂ ਖਾਣਾ, ਹੁਣ ਜੱਫਾ ਨਹੀਂ ਖਾਣਾ। ਇਹ ਮੈਂ ਪਹਿਲਾਂ ਕਿਹਾ, ਬੜਾ ਵਿਉਂਤੀ ਹੈ ਭੱਜ ਖੇਡ ਮੈਦਾਨ ਦੇ ਵਿੱਚ ਕਿ ਡਾਂਗ ਉੱਤੇ ਡੇਰਾ ਜੜਦਾ, ਇਸ ਗੱਲ ਦਾ ਝੂਠ ਨਾ ਜਾਣੀ ਕਿ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬਰੇਵੇਂ ਖਾਣੀ। ਅੱਜ ਕੁੰਡੀਆਂ ਦੇ ਸਿੰਗ ਫਸੇ ਹੋਏ ਐ। ਕਾਲਜਾ ਸਾਰਾ ਪਿੰਡ ਆਇਆ, ਮਸਤਗੜ ਆਇਆ, ਬਾਪੂ ਵੀ ਲਾਈਵ ਬੈਠਾ। ਆਓ ਜਿਹਨੇ ਆਪ ਦੁਨੀਆ ਬਣਾਈ ਹੋਈ ਹੈ, ਦੁਨੀਆ ਦੇ ਕਹਿੰਦੇ ਵੱਡੇ ਵੱਡੇ ਜਾਫੀਆਂ ਤੇ ਕਬੱਡੀਆਂ ਪਾ ਕੇ ਬਾਬੇ ਬਲਦੇਵ ਨੇ ਨਾਂ ਰੋਸ਼ਨ ਕੀਤਾ ਹੈ। ਚੰਨ ਉਹਨਾਂ ਦਾ ਨਾਂ ਚੱਲਦਾ ਹੈ, ਆਓ ਅਮਨ ਹੋਣਾ ਦਾ ਨਾਂ ਚੱਲਦਾ। ਮੇਰੇ ਪੰਜਾਬੀ ਵੀਰੋ, ਖੇਡ ਮੈਦਾਨ ਦੇ ਇਧਰਲੇ ਪਾਸੇ ਆ ਕੀ ਬਣ ਗਿਆ ਮੇਰੇ ਰੱਬਾ? ਆਹ ਤਾੜੀ ਮਾਰ ਦਿਓ। ਮੈਚ ਹਲੇ ਭਖਿਆ ਨਹੀਂ, ਮੈਚ ਹਲੇ ਗਰਮ ਨਹੀਂ ਹੋਇਆ। ਮੈਂ ਮੂਲਪੁਰੀਆ, ਜਦੋਂ ਮੈਚ ਗਰਮ ਹੋ ਗਿਆ ਫਿਰ ਤਾੜੀਆਂ ਆਪ ਮੁਹਾਰੇ ਵੱਜਣੀਆਂ ਕਿ ਵੱਜੀਆਂ ਤਾੜੀਆਂ ਤੋਂ ਪਤਾ ਲੱਗਦਾ ਇਹਨਾਂ ਲੋਕਾਂ ਦੇ ਮਨ ਲੱਗਿਆਂ ਦਾ। ਇੱਥੇ ਦੁਨੀਆ ਪੂਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਪੈਂਦੀ ਕਬੱਡੀ ਤੇ ਸੁਰ ਸਿੰਘ ਆ ਕਰ ਗੱਲ ਨੌਜਵਾਨਾਂ।
ਡਬਲ ਦੇਖ ਮਾਵਾਂ ਉੱਤੋਂ ਜਾਣ ਬਲਿਹਾਰ ਜੀ, ਤਾਬੇ ਭਲਵਾਨ ਬੋਲਣ ਦਾ ਦਿੱਤਾ ਇੱਕ ਮੌਕਾ ਏ। ਰੱਬਾ ਕਰਦੇ ਤੂੰ ਮਿਹਰ, ਜ਼ਿੰਦਗੀ 'ਚ ਬੜਾ ਸੋਕਾ ਏ। ਸੰਧੂ ਜ਼ਿੰਦਗੀ ਦਾ ਹੋਰ ਸ਼ੇਰ ਮੈਂ ਸੁਣਾਵਾਂਗਾ, ਕਬੱਡੀ ਵਾਲੇ ਦਿਨ ਦੇ ਮੌਕਾ ਤਾਂ ਫੇਰ ਅੱਗੇ ਆਵਾਂਗਾ।
ਪੱਤਾ ਗਲਾਲੀਪੁਰੀਆ ਰੇਡ ਪਾ ਰਿਹਾ ਹੈ। ਖੇਡ ਦੇ ਮੈਦਾਨ ਦੇ ਵਿੱਚ ਪਈ ਹੋਈ ਰੇਡ ਹੈ। ਉਧਰ ਕਹਿੰਦੇ ਸਾਡਾ ਜੱਗਜੀਤ ਮੇਰੇ ਮਿੱਤਰੋ ਇਟਲੀ ਤੋਂ ਲਾਈਵ ਜੁੜਿਆ ਹੋਇਆ, ਵਿਸ਼ੇਸ਼ ਤੌਰ ਤੇ ਧੰਨਵਾਦ ਉਸ ਭਰਾ ਦਾ। ਲਓ
ਮੇਰੇ ਪੰਜਾਬੀ ਵੀਰਿਓ, ਆਓ ਸਾਹਮਣੇ ਗੋਰੇ ਗੜੇ ਦੀ ਰੇਡ ਹੈ। ਰਾਜੋਕਿਆਂ ਦੀ ਧਰਤੀ ਦੇ ਵੱਡੇ ਪੱਧਰ ਤੇ ਵੱਡਾ ਸਨਮਾਨ ਇਸ ਨੌਜਵਾਨ ਦਾ ਕੀਤਾ ਗਿਆ, ਪਰ ਪਿਛਲੇ ਦਿਨੀ ਵੱਡਾ ਘਾਟਾ ਸਾਡੀ ਖੇਡ ਕਬੱਡੀ ਨੂੰ ਪਿਆ। ਗਿੰਦਾ ਰਾਜੋਕੇ ਵਾਲਾ ਸਾਡਾ ਵੀਰ ਸਾਡੇ ਵਿੱਚ ਨਹੀਂ ਰਿਹਾ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਹਾਫ ਸਮਾਂ ਵਾਟਰ ਬ੍ਰੇਕ ਹੈ। ਬਲ ਨੇ ਕਿੰਨੇ ਕਿੰਨੇ ਪੁਆਇੰਟ ਰਹੇ ਜੀ ਦੋਵਾਂ ਟੀਮਾਂ ਦੇ? ਦੱਸੀਏ ਇੱਕ ਵਾਰੀ ਪ੍ਰਧਾਨ ਜੀ, ਕਿੰਨੇ ਕਿੰਨੇ ਟੀਮਾਂ ਦੇ ਹੈ ਤੇ ਮੈਂ।